ਦਿਨ ਮੇਰੇ ਦੀ ਹੁੰਦੀ ਐ ਸ਼ੁਰੂਆਤ ਤੇਰਾ ਨਾਂ ਲੈ ਕੇ, ਸਭ ਨੂੰ ਸਾਂਝੀ ਫਤਿਹ ਕਰਾਂ ਮੈਂ ਜੈ ਰਾਜੇ ਦੀ ਕਹਿ ਕੇ। ਤੇਰੀ ਆਰਤੀ ਕਰਾਂ ਮੈਂ, ਤੇਰੀ ਆਰਤੀ ਕਰਾਂ ਸੁਬਹ ਸ਼ਾਮ ਰਾਜਾ ਜੀ। ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ। ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ। ਨਾ ਹੋਰ ਕਿਸੇ ਦੀ ਲੋੜ ਪਈ, ਮੈਂ ਜਦ ਦਾ ਤੇਰੇ ਦਰ ਆਇਆ। ਜਦ ਪੱਲੇ ਅੱਡੇ ਸੰਗਤਾਂ ਨੇ, ਤੂੰ ਘਰ ਘਰ ਝੋਲੀਆਂ ਭਰ ਆਇਆ। ਦਾਤਾਂ ਵੱਡੀਆਂ ਤੇਰੇ ਲਈ, ਦਾਤਾਂ ਵੱਡੀਆਂ ਤੇਰੇ ਲਈ, ਗੱਲ ਆਮ ਰਾਜਾ ਜੀ। ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ। ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ। ਤੇਰੇ ਲੜ ਲੱਗ ਕੇ ਰਾਜਾ ਜੀ ਹੋ ਗਏ ਬੇੜੇ ਪਾਰ ਸਾਡੇ। ਦਰ ਤੇ ਜੋੜੇ ਝਾੜ ਝਾੜ ਕੇ ਤਰ ਗਏ ਨੇ ਪਰਿਵਾਰ ਸਾਡੇ। ਸਾਨੂੰ ਮਿਲਿਆ ਏ ਦੁੱਖਾਂ ਤੋਂ, ਸਾਨੂੰ ਮਿਲਿਆ ਏ ਦੁੱਖਾਂ ਤੋਂ ਆਰਾਮ ਰਾਜਾ ਜੀ। ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ।
ਵਾਹਿਗੁਰੂ ਜੀ। ਰਾਗ ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣੈ। ਸਭਨਾ ਗੱਲਾਂ ਸਮਰੱਥ ਸੁਆਮੀ ਸਭ ਕੋ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰਤਾ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਹੀ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਜਿਤ ਘਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਕੂਪ ਮਾਰਿਆ। ਧੁਰ ਕਰ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੇ, ਕੇ ਨੇੜੇ ਕੇ। ਜਿਨੀ ਨਾਮ ਧਿਆਇਆ, ਗਏ ਮਸ਼ੱਕਤ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ। ਜਿਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ ਊਜਲੇ ਕੇਤੇ ਛੁਟੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਜੀ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਸਾਹਿਬ ਜੀਓ। ਸੱਚੇ ਪਾਤਸ਼ਾਹ, ਤੀਨੇ ਤਾਪ ਨਿਵਾਰਨ ਹਰਾ ਦੁੱਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰ ਹੋਈ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਏ, ਜਿਸ ਡਿਠਿਐ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ, ਨੀਲੇ ਦੇ ਅਸਵਾਰ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜਗਦੀ ਜੋਤ ਗੁਰਗੱਦੀ ਤੇ ਬਿਰਾਜਮਾਨ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਭ ਕਲਾ ਭਰਪੂਰ, ਅਕਾਲ ਤਖਤ ਚਵਰ ਛਤਰ ਦੇ ਮਾਲਕ, ਜੁਗੋ ਜੁਗ ਅਟਲ ਕਲਯੁਗ ਦੇ ਸ਼ਬਦ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਤਿਗੁਰੂ। ਗੁਰੂ ਗ੍ਰੰਥ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਮਹਾਰਾਜ ਆਪ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ। ਤਿਨ੍ਹਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖਿਆਂ ਤੇ ਚੜ੍ਹੇ, ਤਨ ਆਰੇ ਨ ਚਰਾਏ, ਗੁਰਦਾਂ ਸਿਰ ਕੁਰਬਾਨੀ ਕੀਤਿਆਂ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਸ਼ਹੀਦਾਂ, ਮੁਰੀਦਾਂ, ਹਠੀਆਂ, ਜਪੀਆਂ, ਤਪੀਆਂ, ਸੰਤਾਂ, ਮਹਾਤਮਾ, ਮਹਾਪੁਰਸ਼ਾਂ, ਗਿਆਨੀਆਂ, ਬ੍ਰਹਮ ਗਿਆਨੀਆਂ, ਨਵੀਨ ਤੇ ਪ੍ਰਾਚੀਨ ਸ਼ਹੀਦਾਂ, ਭਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਪੰਜਾਂ ਤਖਤਾਂ, ਸਰਬੰਤਰ ਗੁਰਦੁਆਰਿਆਂ, ਗੁਰਧਾਮਾਂ, ਗੁਰੂ ਨਿਸ਼ਾਨਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿੱਤ ਆਵੇ। ਨਾਮ ਚਿੱਤਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਹਿਤ, ਦੇਗ ਤੇਗ ਫਤਿਹ, ਬੁਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੀ ਬੋਲ ਬਾਲੇ। ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਗਾਨਾ ਸਰਦਾਨ, ਨਾਮ ਦਾਨ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਦਰਸ਼ਨੀ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਬੋਲਣਾ ਜੀ। ਮਹਾਰਾਜ ਖਾਲਸੇ ਦਾ ਮਨ ਨੀਵਾਂ ਰੱਖਣਾ, ਮੱਤ ਉੱਚੀ ਰੱਖਣੀ, ਮੱਤ ਪਤ ਦੇ ਰਾਖੇ ਆਪ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੁੰਦਰ ਦਾਨ, ਪਿਆਰੇ ਖਾਲਸਾ ਪੰਥ ਜੀ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਸੱਚੇ ਪਿਤਾ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਰਨਾਂ ਚ ਅਰਦਾਸਾਂ ਬੇਨਤੀਆਂ ਜੋੜੀਆਂ ਮਹਾਰਾਜ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਗਗਨ ਦਮਾਮਾ ਬਾਜੋ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨਬੋ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂੰ ਨਾ ਛਾਡੇ ਖੇਤ। ਮਾਰਜੇ ਆਪਣੇ ਦਰ ਕਰ ਤੋ ਬਰਸਾਏ ਮਹਾਨ ਸ਼ਹੀਦ ਸਿੰਘਾਂ ਸੰਤਾਂ ਮਹਾਂਪੁਰਸ਼ਾਂ ਦੀ ਇਸ ਮਹਾਨ ਪਵਿੱਤਰ ਧਰਤੀ ਦੇ ਉੱਤੇ ਸੱਚੇ ਪਿਤਾ ਮਹਾਰਾਜ ਧੰਨ ਧੰਨ ਬਾਬਾ ਗੈਂਡਾ ਜੀ, ਜਿਨ੍ਹਾਂ ਦੀ ਖੂਹੀ ਤੋਂ ਜਲ ਦੀ ਸੇਵਾ ਕਰਦੇ ਮਹਾਰਾਜ ਦੇ ਬਰਕਤ ਵਰਸਾਏ ਹੋਏ ਹੋਰ ਮਹਾਨ ਸੰਤ ਮਹਾਂਪੁਰਸ਼ ਸ਼ਹੀਦ ਸਿੰਘ ਧੰਨ ਧੰਨ ਸੰਤ ਬਾਬਾ ਗੰਡਾ ਸਿੰਘ ਜੀ, ਸੱਚਾ ਪਾਤਸ਼ਾਹ ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਕੁਲਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਡਰੋਲੀ ਤੋਂ ਸ਼ਹੀਦ ਬਾਬਾ ਮੱਤੀਂ ਦਾਸ ਦੀ ਕਿਰਪਾ ਦੇ ਅਨੁਸਾਰ ਸੱਚੇ ਪਿਤਾ ਮਹਾਰਾਜ ਆਪਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਜੋਦਰੀਆਂ। ਸਾਰੀ ਸੰਗਤ ਨੇ ਰਲ ਮਿਲ ਕੇ ਸੱਚੇ ਪਿਤਾ ਮਹਾਰਾਜ ਜੀ, ਧੰਨ ਧੰਨ ਸ਼ਹੀਦ ਬਾਬਾ ਮੱਤੀਂ ਜੀ ਸੇਵਾ ਸੁਸਾਇਟੀ ਡਰੋਲੀ ਕਲਾਂ ਵੱਲੋਂ ਸੱਚੇ ਪਿਤਾ ਮਹਾਰਾਜ ਆਪਦੇ ਚਰਨਾਂ 'ਚ ਅਰਦਾਸ ਬੇਨਤੀ ਜੋਦਰੀ ਹੈ। ਸੱਚੇ ਪਿਤਾ ਮਹਾਰਾਜ ਦੇ ਪਵਿੱਤਰ ਤਪੋਸਥਾਨਾਂ ਉੱਤੇ ਸ਼ਹੀਦੋ ਸਿੰਘੋ ਹਾਲ ਦੀ ਉਸਾਰੀ ਕਰਨੀ ਹੈ ਸੱਚੇ ਪਿਤਾ ਮਹਾਰਾਜ। ਉਹ ਹੁਕਮ ਸੱਚੇ ਪਿਤਾ ਮਹਾਰਾਜ ਜੀ ਆਪ ਜੀ ਨੇ ਆਪ ਬਖਸ਼ਿਸ਼ ਕਰਨੇ। ਹਾਲ ਦੀ ਉਸਾਰੀ ਕਰਦੇ ਮਿਸਤਰੀ ਤੇ ਮਜ਼ਦੂਰਾਂ ਤੇ, ਪਰਿਵਾਰਾਂ ਤੇ, ਬੱਚਿਆਂ ਤੇ ਆਪਣਾ ਮਿਹਰ ਰੱਖਣਾ, ਦੀਰਘਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਮਹਾਰਾਜ। ਜਿਹੜੇ ਬਾਬਾ ਜੀ ਮੂਹਰੇ ਕੇ ਸੇਵਾ ਕਰਵਾ ਰਹੇ, ਉਹਨਾਂ ਤੇ ਮਿਹਰ ਰੱਖਣਾ, ਦੀਰਘਤਾ, ਤੰਦਰੁਸਤੀ, ਚੜ੍ਹਦੀ ਕਲਾ, ਸੁਸਾਇਟੀ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਸੱਚੇ ਪਿਤਾ ਮਹਾਰਾਜ। ਇਹਨਾਂ ਮਹਾਨ ਖੁਸ਼ੀਆਂ ਦੇ ਅੰਦਰ ਸੱਚੇ ਪਿਤਾ ਮਹਾਰਾਜ ਦੇ ਛਕਣ ਹੇਤ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਹੋਰ ਚਾਹ ਪਾਣੀ ਦਾ ਲੰਗਰ, ਮਠਿਆਈਆਂ ਲੰਗਰ, ਠੰਡਿਆਂ ਦੇ ਲੰਗਰ ਹਾਜ਼ਰ ਹੈ। ਸੱਚੇ ਪਿਤਾ ਮਹਾਰਾਜ ਆਪ ਕਿਰਪਾ ਕਰੋ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਗਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਦਰ ਤੇ ਦੇਗਾਂ ਪ੍ਰਵਾਨ ਹੋਣ ਜੀ, ਪ੍ਰਵਾਨ ਹੋਈਆਂ ਦੇਗਾਂ ਸੰਗਤ ਵਿੱਚ ਵਰਤਾਉਣ ਦੀ ਮਰਜ਼ੀ ਆਪ ਜੀ ਦੀ ਆਗਿਆ ਬਖਸ਼ਿਸ਼ ਹੋਵੇ। ਜੋ ਵੀ ਉਹਦਾ ਦੇਗ, ਸ਼ੀਤ, ਪ੍ਰਸ਼ਾਦ, ਲੰਗਰ, ਚਾਹ ਪਾਣੀ ਠੰਡੇ ਛਕਣ, ਸਵਾਸ ਸਵਾਸ ਆਪ ਜੀ ਦਾ ਨਾਮ ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੇਵਾ ਸੁਸਾਇਟੀ ਦੀ ਅਰਦਾਸ ਬੇਨਤੀ, ਸੰਗਤ ਦੀ ਅਰਦਾਸ ਬੇਨਤੀ ਮਹਾਰਾਜ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੇ ਰਾਸ। ਸੱਚੇ ਪਿਤਾ ਮਹਾਰਾਜ, ਇਹ ਕਾਰਜ ਆਪ ਨੇ ਰਾਸ ਕਰਨਾ, ਸਾਡੀ ਅਰਦਾਸ ਬੇਨਤੀ ਜੋ ਵੀ ਮਨਜ਼ੂਰ ਕਰੋ, ਪ੍ਰਵਾਨ ਕਰੋ ਮਹਾਰਾਜ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਿਰ ਸੋਇ ਨ ਚੁਬਾਰੇ। ਇਹੋ ਜਿਹੇ ਮਹਿਲ ਸਾਰੇ ਉੱਥੇ 24 ਘੰਟੇ ਬਾਣੀ ਦੇ ਜਾਪ ਚੱਲਣ ਸੱਚੇ ਪਿਤਾ ਮਹਾਰਾਜ ਜੀ। ਸੰਗਤਾਂ ਕੇ ਇਸ ਦਰ ਦੇ ਉੱਤੋਂ ਸੱਚਾ ਪਾਤਸ਼ਾਹ ਆਪਣੀਆਂ ਮਨੋਭਾਵਨਾ ਪੂਰੀਆਂ ਕਰਨ। ਦੀਰਘਤਾ, ਤੰਦਰੁਸਤੀ, ਚੜ੍ਹਦੀ ਕਲਾ, ਗੁਰਸਿੱਖੀ ਦਾਨ, ਗੁਰਸਿੱਖੀ ਜੀਵਨ ਸੰਗਤਾਂ ਬੱਚਿਆਂ ਨੂੰ ਬਖਸ਼ਿਸ਼ ਕਰਨਾ ਸੱਚੇ ਪਿਤਾ ਮਹਾਰਾਜ। ਕਰੋ ਕਿਰਪਾ ਸੱਚੇ ਪਿਤਾ ਮਹਾਰਾਜ, ਆਪਣੇ ਪਾਠੀ ਸਿੰਘ ਬੱਚੇ ਵਾਸਤੇ ਸੰਗਤਾਂ ਵੱਲੋਂ, ਬਾਬਾ ਜੀ ਵੱਲੋਂ, ਡਰੋਲੀ ਦੀ ਸੁਸਾਇਟੀ ਵੱਲੋਂ, ਸੱਚੇ ਪਿਤਾ ਮਹਾਰਾਜ ਸ਼ਹੀਦ ਬਾਬਾ ਮੱਤੀਂ ਜੀ ਦੀ ਸੁਸਾਇਟੀ ਵੱਲੋਂ ਮਹਾਰਾਜ ਪਾਠੀ ਸਿੰਘ ਵਾਸਤੇ ਬੇਅੰਤ ਮੈਂ ਅਰਦਾਸ ਭੇਟਾ ਹੋਈ। ਮਹਾਰਾਜ ਨਾਮ ਦੇ ਬਖਸ਼ੇ, ਚੜ੍ਹਦੀਆਂ ਕਲਾਂ, ਖਜ਼ਾਨੇ ਭਰਪੂਰ, ਹਰ ਦਰ ਫਤਿਹ। ਜਿਨ੍ਹਾਂ ਖਜ਼ਾਨਿਆਂ ਤੋਂ ਸੱਚੇ ਪਿਤਾ ਆਪ ਜੀ ਨੇ ਮਾਇਆ ਭੇਜੀ, ਉਹ ਖਜ਼ਾਨੇ ਧਰਮ ਦੀ ਕਿਰਤ ਦੇ ਨਾਲ ਭਰ ਕੇ ਭਰਪੂਰ ਕਰਨੇ ਜੀ। ਕਰੋ ਕਿਰਪਾ, ਆਪ ਆਪਣੇ ਮੁਖਾਰਬਿੰਦ ਦੇ ਵਿੱਚੋਂ ਇਲਾਹੀ ਬਾਣੀ ਤੋਂ ਦਰਗਾਹੀ ਹੁਕਮਨਾਮੇ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰੋ ਜੀ। ਉਪਰੰਤ ਗੁਰਬਾਣੀ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਮਹਿਲਾਂ ਦੀ ਉਸਾਰੀ ਦੇ ਹੁਕਮ ਮਹਾਰਾਜ ਆਪ ਜੀ ਨੇ ਆਪ ਬਖਸ਼ਿਸ਼ ਕਰਨੇ। ਸਰਬੱਤ ਦੇ ਕਾਜ ਰਾਸ ਕਰਨੇ, ਸਹੀ ਪਿਆਰਾ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੇ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ, ਸਭ ਸੇਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਬਾਹਰ ਹੋਏ ਸਭ ਮਿਲੇਗੇ, ਬਚੇ ਸ਼ਬਦ ਜੋ ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੇ, ਸੋ ਹਮਾਰੀ ਰੱਛਿਆ ਕਰੇ, ਗੁਰੂ ਕਲਗੀਧਰ ਜਗਦੀਸ਼। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਤਰੇ, ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ।
ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨਹੀਂ ਜੇ ਪੂਜਾ। ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨਹੀਂ ਜੇ ਪੂਜਾ। ਆਪਾ ਸਾਧ ਕੇ ਹੈ ਸਾਧੂ ਅਖਵਾਉਂਦਾ, ਆਪਾ ਸਾਧ ਕੇ ਹੈ ਸਾਧੂ ਅਖਵਾਉਂਦਾ, ਜੋ ਉਹਦੇ ਕੋਲ ਆਵੇ ਚੱਲ ਕੇ। ਰਾਜਾ ਸਾਹਿਬ ਦਰ ਆਇਆਂ ਨੂੰ ਰਿਝਾਉਂਦਾ, ਤੂੰ ਦੇਖ ਲੈ ਦੁਆਰਾ ਮੱਲ ਕੇ। ਰਾਜਾ ਸਾਹਿਬ ਦਰ ਆਇਆਂ ਨੂੰ ਰਿਝਾਉਂਦਾ, ਤੂੰ ਦੇਖ ਲੈ ਦੁਆਰਾ ਮੱਲ ਕੇ। ਜਿਹੜੇ ਬਣਦੇ ਸਵਾਲੀ ਖਾਲੀ ਝੋਲੀਆਂ ਭਰਾਉਂਦੇ, ਲੋਕ ਐਵੇਂ ਤਾਂ ਨਹੀਂ ਚੱਲ ਕੇ ਮਜਾਰੇ ਵਿੱਚ ਆਉਂਦੇ, ਲੋਕ ਐਵੇਂ ਤਾਂ ਨਹੀਂ ਚੱਲ ਕੇ ਮਜਾਰੇ ਵਿੱਚ ਆਉਂਦੇ। ਆਏ ਜਾਚਕ ਨੂੰ ਨਹੀਂ ਠੁਕਰਾਉਂਦਾ, ਜੋ ਉਹਦੇ ਕੋਲ ਆਵੇ ਚੱਲ ਕੇ। ਰਾਜਾ ਸਾਹਿਬ ਦਰ ਆਇਆਂ ਨੂੰ ਰਿਝਾਉਂਦਾ, ਤੂੰ ਦੇਖ ਲੈ ਦੁਆਰਾ ਮੱਲ ਕੇ। ਰਾਜਾ ਸਾਹਿਬ ਦਰ ਆਇਆਂ ਨੂੰ ਰਿਝਾਉਂਦਾ, ਤੂੰ ਦੇਖ ਲੈ ਦੁਆਰਾ ਮੱਲ ਕੇ।